ਪਾਪਾ, ਇੱਕ ਮੇਰੀ ਜਗਿਆਸਾ ਸੀ, ਅੱਜ ਬੈਠੇ ਆ ਗਈ ਮਨ ਦੇ ਵਿੱਚ ਕਿ ਆਪਾਂ ਨਾਰਮਲੀ ਸੁਣਦੇ ਹਾਂ ਕਿ ਅੰਤ ਭਲੇ ਦਾ ਭਲਾ।
ਬਿਲਕੁਲ ਸਹੀ ਗੱਲ।
ਅਖਾਣ ਆਪਾਂ ਨੂੰ ਬੜੇ ਕਿਤਾਬਾਂ 'ਚ ਮਿਲਣ ਨੂੰ, ਦੇਖਣ ਨੂੰ ਮਿਲਦਾ।
ਹਾਂ,
ਤੇ
ਕਿਤਾਬਾਂ 'ਚ ਵੀ ਮਿਲਦਾ ਹੈ, ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਵੀ ਆਉਂਦਾ, ਪਰ ਇਹਦੇ 'ਚ 100% ਸੱਚਾਈ ਹੁੰਦੀ ਜਿਹੜੀ ਸਿਆਣਿਆਂ ਨੇ ਗੱਲ ਕਹੀ ਹੁੰਦੀ ਹੈ।
ਹਾਂ, ਤੇ ਇਹਦੇ ਵਿੱਚ ਜੇ ਅੰਤ ਭਲੇ ਦਾ ਭਲਾ ਹੈ ਤਾਂ ਅੰਤ ਬੁਰੇ ਦਾ ਬੁਰਾ ਵੀ ਹੋਣਾ ਚਾਹੀਦਾ।
ਬਿਲਕੁਲ, ਇਹ ਤਾਂ ਕੁਦਰਤੀ ਹੈ।
ਤੇ ਇਹ ਗੱਲਾਂ ਦਾ ਆਪਸ ਦੇ ਵਿੱਚ ਵੀ ਇਹਨਾਂ ਦਾ ਕੋਈ ਸਾਇੰਟੀਫਿਕ ਰੀਜ਼ਨ ਜਾਂ ਇਹਨਾਂ ਦਾ ਸਾਇੰਟੀਫਿਕ ਕਾਰਨ ਕੋਈ ਹੋ ਸਕਦਾ ਕਿ ਜਿਹੜਾ ਬੰਦਾ, ਚਲੋ ਆਪਾਂ ਹੁਣ ਦੇਖਦੇ ਹਾਂ ਕਿ ਆਪਾਂ ਇਹਨੂੰ ਚਾਹੇ ਰੱਬ ਕੰਨੀ ਲਾ ਲਈਏ ਵੀ ਜੇ ਬੰਦਾ ਕਿਸੇ ਦਾ ਭਲਾ ਕਰਦਾ ਤਾਂ ਉਹਦਾ ਭਲਾ ਹੋਊ, ਜੇ ਕੋਈ ਬੰਦਾ ਕਿਸੇ ਦਾ ਬੁਰਾ ਕਰਦਾ ਤਾਂ ਉਹਦਾ ਬੁਰਾ ਹੋਊ। ਸੋ ਇਹਨਾਂ ਚੀਜ਼ਾਂ ਨੂੰ ਦੇ ਸਾਇੰਟੀਫਿਕ ਰੀਜ਼ਨ ਬਾਰੇ ਕੋਈ ਸਾਨੂੰ ਚਾਨਣਾ ਪਾਓ।
ਮਤਲਬ ਬਹੁਤ ਵੱਡਾ ਸਵਾਲ ਹੈ ਇੱਕ ਕਿਸਮ ਦਾ ਇਹ, ਵੀ ਆਮ ਤੌਰ 'ਤੇ ਤਾਂ ਆਪਾਂ ਕਹਿ ਦਿੰਦੇ ਵੀ ਅੰਤ ਭਲੇ ਦਾ ਭਲਾ ਜਾਂ ਉਹਦਾ ਅੰਤ ਜਿਹੜਾ ਬੁਰਾ ਕਰਦਾ ਉਹਦਾ ਬੁਰਾ ਹੋਊਗਾ, ਅਤੇ ਇਹਨੂੰ ਪਰਮਾਤਮਾ ਆਪਣੇ ਆਪ ਕਰੂਗਾ।
ਹਾਂ, ਬੁਰਾ, ਹਾਂ ਹਾਂ।
ਪਰ ਬਹੁਤੇ ਬੰਦੇ ਸੋਚਦੇ ਨੇ ਵੀ ਕਦੋਂ ਦੇਖਿਆ, ਬਹੁਤੇ ਬੰਦੇ ਸਾਰੀ ਉਮਰ ਪਾਪ ਕਮਾਉਂਦੇ ਨੇ ਪਰ ਅੰਤ ਦੇ ਉੱਤੇ ਬੜੇ ਉਹ ਸ਼ਾਨ ਨਾਲ ਆਪਦਾ ਸ਼ਾਂਤੀ ਨਾਲ ਮਰ ਜਾਂਦੇ ਨੇ।
ਹਾਂ,
ਬਹੁਤੇ ਬੰਦੇ ਨੇ ਵਿਚਾਰੇ ਸਾਰੀ ਉਮਰ ਪੁੰਨ ਕਰਦੇ ਨੇ ਜਾਂ ਚੰਗੇ ਕਰਮ ਕਰਦੇ ਨੇ, ਪਰ ਅੰਤ ਨੂੰ ਉਹ ਬੜੇ ਤੜਫ ਤੜਫ ਕੇ ਉਹ ਮਤਲਬ ਗਰੀਬੀ ਨਾਲ ਕੰਗਾਲੀ ਨਾਲ ਘੁਲ ਕੇ ਮਰਦੇ ਨੇ।
ਹੂੰ, ਹਾਂ, ਮਰਦੇ ਨੇ, ਹਾਂ,
ਅਤੇ ਇਹ ਗੱਲ ਨੂੰ ਅੰਤ ਭਲੇ ਦਾ ਭਲਾ ਜਾਂ ਅੰਤ ਬੁਰੇ ਦਾ ਬੁਰਾ, ਇਹ ਸਾਇੰਟੀਫਿਕ ਤੌਰ 'ਤੇ ਕਿੱਦਾਂ ਹੁੰਦਾ ਹੈ?
ਹੂੰ, ਇਹੀ ਹੈ ਸਵਾਲ।
ਇਹ ਆਪਾਂ ਨੂੰ ਲੱਗਦਾ ਹੁੰਦਾ ਵੀ ਆਹ ਨਾਲੇ ਬੁਰੇ ਕਰਮ ਕਰਦਾ ਅਤੇ ਨਾਲੇ ਇਹ ਮੌਜ ਕਰਦਾ।
ਹੂੰ, ਹਾਂ
ਅਸਲ 'ਚ ਇਹਦੇ ਪਿੱਛੇ ਹਕੀਕਤ ਹੋਰ ਹੈ।
ਹਾਂ,
ਇਹ ਅੰਤ ਭਲੇ ਦਾ ਭਲਾ ਇਹ ਨਿੱਜ ਨਾਲ ਜੁੜਿਆ ਹੋਇਆ ਹੈ, ਇਕੱਲੇ ਉਸੇ ਬੰਦੇ ਨਾਲ।
ਅੱਛਾ,
ਜਿਹੜਾ ਬੰਦਾ ਭਲਾ ਕਰਦਾ ਉਸੇ ਦਾ ਅੰਤ ਭਲਾ ਹੋਊਗਾ, ਜਿਹੜਾ ਬੰਦਾ ਬੁਰਾ ਕਰਦਾ ਅੰਤ ਉਸੇ ਦਾ ਬੁਰਾ ਹੋਊਗਾ।
ਹੂੰ,
ਪਰ ਕਈ ਵਾਰੀ ਨਾ ਜਦੋਂ ਉਹਦੇ ਕਿਸੇ ਘਰ ਦਾ ਨੁਕਸਾਨ ਹੋ ਜਾਂਦਾ ਹੈ ਜਾਂ ਕੋਈ ਹੋਰ ਬਾਲ ਬੱਚਾ ਕੋਈ ਮਰ ਜਾਂਦਾ ਹੈ, ਤਾਂ ਲੋਕ ਕਹਿੰਦੇ ਨੇ ਵੀ ਆਹ ਦੇਖ ਇਹ ਬੁਰੇ ਕਰਮ ਕਰਦਾ ਸੀ, ਸਾਡਾ ਨੌਜਵਾਨ ਮੁੰਡਾ ਮਰ ਗਿਆ।
ਠੀਕ ਹੈ, ਹੂੰ ਹੂੰ, ਮਰ ਗਿਆ,
ਜਾਂ ਇਹ ਗੱਲਾਂ ਸਾਇੰਟੀਫਿਕ ਨਹੀਂ ਹਨ, ਕਿਉਂਕਿ ਉਹ ਉਹਦੇ ਨਾਲ ਤਲਕਤਾ ਰੱਖਦੀਆਂ ਨਹੀਂ।
ਅੱਛਾ, ਹੂੰ ਹੂੰ
ਸਜ਼ਾ ਤਾਂ ਉਹੀ ਹੈ ਨਾ, ਜਿਹੜਾ ਬੰਦਾ ਬੁਰੇ ਕਰਮ ਕਰਦਾ ਜਾਂ ਭਲੇ ਕਰਮ ਕਰਦਾ, ਉਹ ਉਹਦਾ ਮੁਆਵਜ਼ਾ ਜਾਂ ਸਜ਼ਾ ਉਸੇ ਨੂੰ ਮਿਲੇ।
ਹੂੰ, ਹਾਂ ਹਾਂ, ਉਸ ਨੂੰ ਮਿਲੇ, ਬਿਲਕੁਲ ਬਣਨਾ ਤਾਂ ਹੀ ਚਾਹੀਦਾ।
ਹਾਂ, ਇਹ ਗੱਲ ਸਾਇੰਟੀਫਿਕ ਤੌਰ 'ਤੇ ਸਿੱਧ ਕੀਤੀ ਗਈ ਹੈ, ਬਿਲਕੁਲ ਹੈਗੀ ਹੈ।
ਹੂੰ,
ਇਹਦਾ ਜਿਹੜਾ ਤੋਲ ਹੈ ਜੁੜਿਆ ਹੋਇਆ ਉਹਦੇ ਸਰੀਰ ਨਾਲ ਅਤੇ ਸਿਹਤ ਨਾਲ ਜੁੜਿਆ ਹੋਇਆ ਹੈ।
ਅੱਛਾ, ਉਹ ਕਿਵੇਂ?
ਹਾਂ, ਜਿਹੜਾ ਬੰਦਾ ਚੰਗੇ ਕਰਮ ਕਰਦਾ ਹੈ, ਕਦੇ ਤੂੰ ਅਜਮਾ ਕੇ ਦੇਖ ਲਈ, ਕੋਈ ਅੱਛਾ ਕਰਮ ਕਰਕੇ ਆ, ਕਿਸੇ ਗਰੀਬ ਗੁਰਬੇ ਨੂੰ ਸੜਕ ਟਪਾ ਕੇ ਆ, ਅਤੇ ਜੇ ਕੋਈ ਭੁੱਖਾ ਬੈਠਾ ਉਹਨੂੰ ਰੋਟੀ ਖਵਾ, ਇਹੋ ਜਿਹੇ ਇੱਕ ਦੋ ਕੰਮ ਕਰਕੇ ਆ ਕੇ ਹਾਂ, ਪਹਿਲੀ ਗੱਲ ਤਾਂ ਉਸੇ ਵੇਲੇ ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ, ਉਸੇ ਵੇਲੇ ਤੁਹਾਡਾ ਮਨ ਬਹੁਤ ਵਧੀਆ ਹੋਊਗਾ।
ਹੂੰ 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 ਬੜੀ ਮਨ ਨੂੰ ਖੁਸ਼ੀ ਮਿਲਦੀ ਹੈ। ਬਿਲਕੁਲ ਮਿਲਦੀ ਹੈ, ਬਿਲਕੁਲ ਹੋ।
ਤੇ ਤੁਸੀਂ ਕੋਈ ਮਾੜਾ ਕਰਮ ਕਰਿਆ, ਤੁਹਾਡੀ ਆਤਮਾ ਨੂੰ ਭੰਬੋੜ ਕੇ, ਆਤਮਾ ਕਈ ਵਾਰੀ ਫਿਟਕਾਰਦੀ ਹੈ ਬੰਦੇ ਨੂੰ, ਆਤਮ ਬੜੇ ਉਹਦੀ ਖਿਲਾਫ ਹੋ ਜਾਂਦਾ ਜਦੋਂ ਬੁਰਾ ਕਰਮ ਕਰਦਾ ਤਾਂ ਪਹਿਲੀ ਗੱਲ ਤਾਂ ਉਸੇ ਵੇਲੇ ਉਹਨੂੰ ਤੜਫਣਾ ਲੱਗ ਜਾਂਦੀ ਵੀ ਯਾਰ ਬਹੁਤ ਆਪਾਂ ਨੂੰ ਕਰਨਾ ਨਹੀਂ ਚਾਹੀਦਾ ਸੀ।
ਹੂੰ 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 ਲੱਗ ਜਾਂਦੀ ਹੈ। ਉਹ ਕਹਿ ਦਿੰਦੇ ਨੇ ਵੀ ਇਹ ਬੰਦੇ ਦੀ ਅੰਤਰਾਤਮਾ ਉਹਨੂੰ ਹਾਕਾਂ ਮਾਰਦੀ ਹੈ ਵੀ ਤੂੰ ਮਾੜਾ ਹੋ ਗਿਆ।
ਹਾਂ, ਫਿਰ ਰਾਤ ਨੂੰ ਉਹਨੂੰ ਨੀਂਦ ਨਹੀਂ ਆਉਂਦੀ, ਫਿਰ ਰਾਤ ਨੂੰ ਬੜਾ ਉਹ ਤੜਫਣਾ ਕਰਦਾ ਹੈ।
ਹੂੰ ਹਾਂ।
ਅਸਲ 'ਚ ਜਦੋਂ ਸਾਨੂੰ ਖੁਸ਼ੀ ਮਿਲਦੀ ਹੈ ਜਾਂ ਸਾਨੂੰ ਗਮੀ ਮਿਲਦੀ ਹੈ ਕਿਸੇ ਵਜ੍ਹਾ ਦੇ ਨਾਲ, ਕੋਈ ਕਰਮ ਕਰਨ ਦੇ ਨਾਲ,
ਹੂੰ ਹੂੰ
ਤਾਂ ਇਹ ਸਾਰੀ ਕੈਮੀਕਲਸ ਦੀ ਖੇਡ ਹੈ।
ਅੱਛਾ।
ਕੈਮੀਕਲਸ, ਰਸਾਇਣ, ਜਾਂ ਦੇਸੀ ਭਾਸ਼ਾ 'ਚ ਆਪਾਂ ਕਹਿ ਦਈਏ ਵੀ ਰਸ।
ਹਾਂ,
ਸਾਡੇ ਸਰੀਰ ਦੇ ਵਿੱਚ ਅਣਗਿਣਤ ਰਸ ਪੈਦਾ ਹੁੰਦੇ ਨੇ, ਉਹ ਰਸਾਂ ਦੀ ਹੀ ਅਸੀਂ ਸਾਰੀ ਖੇਡ ਖੇਡਦੇ ਹਾਂ।
ਠੀਕ ਹੈ।
ਚੰਗਾ ਕਰਮ ਕਰਦੇ ਹਾਂ ਤਾਂ ਸਾਡੇ ਡੋਪਾਮੀਨ, ਆਪਣੇ ਸਰੋਟੋਨਿਨ, ਉਹਨਾਂ ਦੇ ਨਾਂ ਨੇ, ਉਹ ਰਿਲੀਜ਼ ਹੁੰਦੇ ਨੇ ਤੇ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ, ਖੁਸ਼ੀ ਨਾਲ ਫੀਵਾ ਹੋਇਆ ਰਹਿੰਦਾ ਬੰਦਾ।
ਹੂੰ ਹਾਂ ਹਾਂ, ਠੀਕ ਹੈ।
ਤੇ ਬਾਬੇ ਨੇ ਵੀ ਕਿਹਾ, ਹੋਰ ਨਸ਼ੇ ਸਭ ਰਹਿਣ ਕੇ ਉਤਰ ਜਾਣ ਪ੍ਰਭਾਤ, ਨਾ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਹੂੰ ਹੂੰ ਚੜੀ ਰਹੇ ਦਿਨ ਰਾਤ। ਹਾਂ,
ਉਹ ਨਾਮ ਦੀ ਖੁਮਾਰੀ ਦਾ ਮਤਲਬ ਚੰਗੇ ਕਰਮ ਤੋਂ ਹੀ ਹੈ ਵੀ ਜਦੋਂ ਤੁਸੀਂ ਚੰਗੇ ਕਰਮ ਕਰੋਗੇ ਤਾਂ ਜਿਹੜੀ ਉਹ ਤੁਹਾਡੇ ਮਨ ਨੂੰ ਖੁਮਾਰੀ ਚੜੀ ਹੋਈ ਹੈ, ਜਿਹੜਾ ਤੁਹਾਡੇ ਮਨ ਦੇ ਵਿੱਚ ਵਿਚਾਰ ਆਉਂਦੇ ਨੇ ਜਾਂ ਜੋ ਤੁਹਾਡੇ ਮਨ ਦੇ ਵਿੱਚ ਉਹ ਕੈਮੀਕਲ, ਉਹ ਰਸਾਇਣ ਰਿਲੀਜ਼ ਹੁੰਦੇ ਨੇ, ਉਹ ਤੁਹਾਨੂੰ ਖੁਸ਼ੀ ਦਿੰਦੇ ਰਹਿਣਗੇ।
ਠੀਕ ਹੈ। ਹੂੰ ਹੂੰ ਸੋ ਖੁਸ਼ੀਆਂ ਦਾ ਤਾਲੁਕ ਇਹਨਾਂ ਰਸਾਇਣਾਂ ਨਾਲ ਹੈ।
ਹਾਂ, ਤੇ ਜਦੋਂ ਤੁਸੀਂ ਖੁਸ਼ੀ ਖੁਸ਼ੀ ਕੋਈ ਕੰਮ ਕਰੋਗੇ ਤਾਂ ਉਹ ਕੰਮ ਵੀ ਸਾਰਥਕ ਹੋਊਗਾ ਤੇ ਤੁਸੀਂ ਪਰਿਵਾਰ 'ਚ ਲੜਾਈ ਨਹੀਂ ਕਰੋਗੇ ਤੇ ਤੁਹਾਡੀ ਜਿਹੜੀ ਐਨਰਜੀ ਹੈ, ਊਰਜਾ ਹੈ, ਉਹ ਸਾਰੀ ਸਹੀ ਪਾਸੇ ਲੱਗੂ ਤੇ ਤੁਹਾਡਾ ਕਾਰੋਬਾਰ ਵੀ ਹੈ ਜਿਹੜਾ ਉਹ ਪੋਜ਼ੀਟਿਵ ਪਾਸੇ ਜਾਊਗਾ, ਬਹੁਤ ਅੱਛਾ ਹੋਊਗਾ।
ਹੂੰ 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 ਤੁਹਾਡੀ ਐਨਰਜੀ ਸਹੀ ਤਰੀਕੇ ਨਾਲ, ਹੂੰ ਬਿਲਕੁਲ।
ਇਹ ਹੈ ਅੰਤ ਭਲੇ ਦਾ ਭਲਾ।
ਭਲੇ ਦਾ ਭਲਾ, ਹਾਂ।
ਜਦੋਂ ਬੰਦੇ ਦਾ ਭਲਾ ਕਰਦਾ ਕੋਈ ਤਾਂ ਉਹਦੇ ਜਿਹੜੇ ਰਸਾਇਣ ਨੇ ਚੰਗੇ ਖੁਸ਼ੀਆਂ ਵਾਲੇ ਵਧੀਆ ਰਸਾਇਣ ਸਾਡਾ ਸਰੀਰ ਰਿਲੀਜ਼ ਕਰਦਾ ਤੇ ਉਹਦੇ ਕਰਕੇ ਉਹਦੇ ਸਾਰੇ ਜਿਹੜੇ ਕਰਮ ਨੇ ਉਹ ਸਾਇੰਟੀਫਿਕ ਤੌਰ 'ਤੇ ਚੰਗੇ ਹੀ ਹੁੰਦੇ ਜਾਂਦੇ ਨੇ, ਕਿਉਂਕਿ ਉਹ ਰਸਾਇਣ ਨੇ ਜਿਹੜੇ ਉਹ ਖੁਸ਼ ਰੱਖਦੇ ਉਹਨੂੰ।
ਹੂੰ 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 ਬਿਲਕੁਲ
ਖੁਸ਼ ਰਹਿਣ ਵਾਲਾ ਜਿਹੜਾ ਬੰਦਾ ਉਹ ਹਮੇਸ਼ਾ ਚੰਗੇ ਕਰਮ ਹੀ ਕਰਦਾ ਹੈ।
ਹੀ ਕਰਦਾ।
ਇੱਦਾਂ ਦੂਜਾ ਪਾਸਾ ਆ ਗਿਆ ਮਾੜੇ ਕਰਮ ਕਰਨ ਵਾਲਾ, ਅੰਤ ਮਾੜੇ ਦਾ ਮਾੜਾ ਕਹਿ ਲਈਏ।
ਹੂੰ ਮਾੜਾ। ਹੂੰ ਹਾਂ ਹਾਂ, ਥੋੜਾ ਪੀ ਲਓ, ਪੀ ਲਓ, ਪੀ ਲਓ।
ਮੈਂ ਪਾਣੀ ਪੀ ਲਾਂ ਥੋੜ੍ਹਾ ਜਿਹਾ।
ਕਿਉਂਕਿ ਇਹ ਚੀਜ਼ ਦੇ ਨਾਲ ਨਾਲ ਮੈਂ, ਕਿਉਂਕਿ ਇਹ ਮਨ ਦੀਆਂ ਆਉਂਦੀਆਂ ਨੇ ਵੀ ਯਾਰ ਮਾੜਾ ਬੰਦਾ ਕਰਦਾ ਤਾਂ ਉਹਦੇ ਨਾਲ ਮਾੜਾ ਹੋ ਜਾਂਦਾ। ਸੋ ਕਿਤੇ ਨਾ ਕਿਤੇ ਸਾਰਾ ਕੁਝ ਰਸਾਇਣ ਦੇ ਨਾਲ ਜਾਂ ਉਹਦੀ ਐਨਰਜੀ ਦੇ ਨਾਲ ਹੀ ਤਾਲੁਕ ਰੱਖਦਾ ਕਿ ਉਹ ਬੰਦੇ ਦੇ ਫਿਰ ਉਹੋ ਜਿਹੇ ਡੋਪਾਮੀਨ, ਸਰੋਟੋਨਿਨ ਉਹੋ ਜਿਹੇ ਉਹਦੇ ਰਿਲੀਜ਼ ਹੁੰਦੇ ਹੋਣਗੇ।
ਮੇਰੇ ਵਾਸਤੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਵੀ ਮੇਰਾ ਬੱਚਾ ਇਹੋ ਜਿਹੇ ਸਵਾਲ ਕਰਨ ਲੱਗ ਗਿਆ ਜਿਹੜੇ ਬੰਦੇ ਨੂੰ 70 ਸਾਲ ਦੀ ਉਮਰ 'ਚ ਜਾ ਕੇ ਕਿਤੇ ਠੋਕਰ ਮਾਰਦੇ ਨੇ।
ਹਾਂ ਹਾਂ।
ਤੇ ਬਹੁਤ ਅੱਛੀ ਗੱਲ ਹੈ ਜਿਹੜੀ ਤੇਰੀ ਇਸ ਤਰ੍ਹਾਂ ਦੀ ਜਗਿਆਸਾ ਪੈਦਾ ਹੋਈ ਹੋਈ ਹੈ, ਤਾਂ ਤੂੰ ਬਹੁਤ ਅੱਛੇ ਕਰਮ ਕਰੇਗਾ, ਅੱਛੇ ਕਰਮ ਕਰੇਗਾ ਤਾਂ ਕਾਮਯਾਬ ਹੋਵੇਂਗਾ।
ਹੂੰ।
ਤੇ ਅੰਤ ਬੁਰੇ ਦਾ ਬੁਰਾ ਕਿਵੇਂ ਹੁੰਦਾ ਹੈ, ਇਹ ਮਤਲਬ ਅਖਾਣ ਪੂਰਾ ਆਪਾਂ ਕਰਨ ਲੱਗੇ ਹਾਂ।
ਬੁਰਾ। ਹੂੰ
ਅੰਤ ਭਲੇ ਦਾ ਭਲਾ ਆਪਾਂ ਦੱਸਤਾ, ਅੰਤ ਬੁਰੇ ਦਾ ਬੁਰਾ ਇਹ ਆਪਣੇ ਕੋਲੋਂ ਲਾ ਲਿਆ ਆਪਾਂ ਨੇ, ਭਾਵੇਂ ਉਹ ਅਖਾਣ ਸੀਗਾ ਅੱਧਾ, ਪਰ ਪੂਰਾ ਤਾਂ ਹੀ ਬਣਦਾ ਜੇ ਭਲੇ ਦਾ ਭਲਾ ਤੇ ਬੁਰੇ ਦਾ ਬੁਰਾ ਹੋਊਗਾ।
ਹੂੰ ਹੂੰ। ਠੀਕ ਹੈ। ਬੁਰਾ ਹੋ। ਹੂੰ
ਸੋ ਇਸੇ ਤਰ੍ਹਾਂ ਜਿਹੜੇ ਜਦੋਂ ਕੋਈ ਬੰਦਾ ਬੁਰਾ ਕਰਮ ਕਰਦਾ ਹੈ, ਮਾੜੇ ਕਰਮ ਕਰਕੇ ਆਉਂਦਾ ਹੈ, ਕੋਈ ਕ੍ਰਿਮੀਨਲ ਨਾਲ ਹਾਂ ਜਿਹੜੇ ਕਾਰਜ ਕਰਦਾ ਹੈ, ਤੇ ਉਹਦੇ ਉਹੀ ਜਿਹੜੇ ਰਸਾਇਣ ਨੇ ਉਹ ਬੁਰੇ ਨਿਕਲਦੇ ਨੇ।
ਹੂੰ। ਕ੍ਰਿਮੀਨਲ ਬੰਦਾ, ਹਾਂ। ਹੂੰ ਹੂੰ ਹੂੰ।
ਸਾਡਾ ਸਰੀਰ ਕੁਦਰਤ ਨੇ ਕਿ ਇਹੋ ਜਿਹੀ ਚੀਜ਼ ਬਣਾਈ ਹੋਈ ਹੈ, ਗੁਰਬਾਣੀ 'ਚ ਲਿਖਿਆ ਜੋ ਬ੍ਰਹਮੰਡੇ ਸੋਈ ਪਿੰਡੇ, ਵੀ ਜੋ ਬ੍ਰਹਮੰਡ ਦੇ ਵਿੱਚ ਜਿਵੇਂ ਸੂਲਾਂ, ਕੰਡੇ, ਸੱਪ ਇਹੋ ਜਿਹਾ ਕੁਛ ਹੈ, ਉਸੇ ਤਰ੍ਹਾਂ ਘੁੱਗੀਆਂ, ਗਟਾਰਾਂ, ਬੜਾ ਚੰਗੇ ਚੰਗੇ ਫਲ ਫਰੂਟ, ਬਹੁਤ ਫੁੱਲ ਫਲਾਵਰ, ਬਹੁਤ ਕੁਝ ਚੰਗਾ ਚੰਗਾ ਵੀ ਮਿਲਦਾ ਇਹਦੇ 'ਚ, ਜਾਣੀ ਦੋਏ 'ਚ ਉਹੀ ਚੀਜ਼ ਸਾਡੇ ਅੰਦਰ ਵੀ ਹੈ, ਸਾਡੇ ਪਿੰਡੇ ਦੇ ਵਿੱਚ, ਸਾਡੇ ਉਹ ਪਿੰਡੇ ਨੂੰ ਉਹਨਾਂ ਨੇ ਕਿਹਾ
ਸੋਈ ਪਿੰਡੇ। ਹਾਂ। ਹੂੰ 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 ਹੂੰ। ਫੁੱਲ, ਸਾਰਾ ਕੁਛ ਹੈ। ਹੂੰ। ਸੋ ਕਿਤੇ ਨਾ ਕਿਤੇ ਇਹ ਗੱਲ ਹੈ ਵੀ ਕਿਹੜੀ ਚੀਜ਼ ਤੁਹਾਡੇ ਤੇ ਹਾਵੀ ਜ਼ਿਆਦਾ ਹੋਊਗੀ, ਉਸ ਤਰੀਕੇ ਦੀ ਐਨਰਜੀ ਤੁਹਾਨੂੰ ਸਰੀਰ ਕੱਢਣ ਲੱਗ ਜਾਂਦਾ,
ਉਸ ਤਰ੍ਹਾਂ ਦੇ ਤੁਹਾਡੇ ਜਿਹੜੇ ਹਾਰਮੋਨ ਨੇ ਉਹ ਰਿਲੀਜ਼ ਹੋਣ ਲੱਗ ਜਾਂਦੇ ਨੇ। ਤੇ ਹਾਂ, ਤੇ ਉਹ ਉਸੇ ਵੇਲੇ ਹੀ ਉੱਥੋਂ ਉਹਨੂੰ ਪਛਤਾਵਾ ਸ਼ੁਰੂ ਹੋ ਜਾਂਦਾ ਜਦੋਂ ਉਹ ਬੁਰਾ ਕਰਮ ਕਰਦਾ ਹੈ, ਤੇ ਉਹ ਬੁਰਾ ਕਰਮ ਦੇ ਨਾਲ ਉਹਦੇ ਮੂੰਹ 'ਤੇ ਨਿਰਾਸ਼ਾ ਛਾ ਜਾਂਦੀ ਹੈ, ਉਹਦੇ ਸਰੀਰ 'ਚ ਨਿਰਾਸ਼ਾ ਛਾ ਜਾਂਦੀ ਹੈ।
ਉਹੀ ਲੱਗਣ ਲੱਗ ਜਾਂਦਾ ਬੰਦੇ ਨੂੰ। ਹਾਂ। ਹੂੰ ਹੂੰ ਹੂੰ
ਤੇ ਜਦੋਂ ਨਿਰਾਸ਼ਾ ਦੇ ਵਿੱਚ ਘਰੇ ਆਉਂਦਾ, ਜੇ ਕੋਈ ਉਹਨੂੰ ਬੁਲਾਉਂਦਾ, ਪਾਣੀ ਦਾ ਗਲਾਸ ਦਿੰਦਾ, ਇਹ ਨਹੀਂ ਪਤਾ ਉਹ ਪਾਣੀ ਦੇ ਗਲਾਸ ਦੇ ਨਾਲ ਇਹਦੇ ਉਹ ਮਾਰੇ ਪਛੰਡਾ ਉਹਦਾ ਉਹ ਆਪ ਵੀ ਫਾਹੇ ਟੰਗਿਆ ਰਹਿੰਦਾ ਅਤੇ ਸਾਰੇ ਘਰਦਿਆਂ ਨੂੰ ਵੀ ਫਾਹੇ ਟੰਗੀ ਰੱਖਦਾ, ਕਿਉਂਕਿ ਉਹਦੇ ਜਿਹੜੇ ਮਾੜੇ ਰਸਾਇਣ ਰਿਲੀਜ਼ ਹੋ ਰਹੇ ਨੇ, ਉਹਨੂੰ ਚੰਗਾ ਕੁਝ ਕਰਨ ਹੀ ਨਹੀਂ ਦੇ ਰਹੇ, ਅਤੇ ਉਹਦੇ ਨਾਲ ਉਹਦਾ ਸਾਰਾ ਸਿਸਟਮ ਵਿਗੜ ਜਾਂਦਾ ਹੈ।
ਹੂੰ ਹੂੰ ਹੂੰ। ਉਹ ਆਪਦੇ ਆਲੇ ਦੁਆਲੇ ਨੂੰ ਵੀ। ਹੂੰ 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 ਹੂੰ। ਠੀਕ ਹੈ।
ਗਾਹਾਂ ਮਤਲਬ ਜਦੋਂ ਬੰਦਾ ਵਾਰ-ਵਾਰ ਕਿਸੇ ਨੂੰ ਝਿੜਕੀ ਜਾਊ, ਵਾਰ-ਵਾਰ ਗਾਲਾਂ ਕੱਢੀ ਜਾਊ, ਵਾਰ-ਵਾਰ ਗਲਤ ਫਲਤ ਕੰਮ ਕਰੀ ਜਾਊਗਾ, ਤਾਂ ਉਦੋਂ ਅਗਲੇ ਵੀ ਕੰਡੇ 'ਤੇ ਹੋ ਜਾਂਦੇ ਨੇ, ਅਤੇ ਇਸ ਤਰ੍ਹਾਂ ਸਾਰੇ ਪਰਿਵਾਰ ਦੇ ਵਿੱਚ ਵੀ ਤਣਾਅ ਆ ਜਾਂਦਾ ਹੈ।
ਹੂੰ ਹੂੰ। ਬਿਲਕੁਲ। ਤਣਾਅ ਆ ਜਾਂਦਾ।
ਤਣਾਅ ਆ ਜਾਂਦਾ ਤਾਂ ਜਿਹੜੀ ਉਹਦੀ ਕਬੀਲਦਾਰੀ ਹੈ, ਜਿਹੜਾ ਉਹਦਾ ਕਾਰੋਬਾਰ ਹੈ, ਉਹ ਪਿਛਾਂਹ ਨੂੰ, ਕਿਉਂਕਿ ਜਦੋਂ ਕਰਮ ਹੀ ਉਹ ਮਾੜੇ ਕਰਨ ਲੱਗ ਗਿਆ ਅਤੇ ਉਹ ਜਿਹੜੇ ਚੀਜ਼ਾਂ ਕਮਾਊਗਾ, ਕਰੂਗਾ, ਘਰ 'ਚ ਕਰੇ ਚਾਹੇ ਸਮਾਜ 'ਚ ਕਰੇ ਚਾਹੇ ਫੈਕਟਰੀ 'ਚ ਕਰੇ ਚਾਹੇ ਖੇਤ ਕਰੇ, ਉਹ ਗਲਤ ਹੀ ਕਰੂਗਾ।
ਹੂੰ ਹੂੰ ਹੂੰ। ਗਲਤੀ ਕਰੂਗਾ।
ਇਸ ਤਰ੍ਹਾਂ ਇਹ ਸਾਇੰਟੀਫਿਕ ਤੌਰ ਦੇ ਉੱਤੇ ਇਦਾਂ ਗਲਤ ਹੁੰਦਾ ਹੈ ਜਦੋਂ ਉਹਦੇ ਹਾਰਮੋਨ ਮਾੜੇ ਰਿਲੀਜ਼ ਹੁੰਦੇ ਨੇ।
ਸੋ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਆਪਾਂ ਨੂੰ ਆਪਣੀ ਊਰਜਾ ਨੂੰ, ਆਪਣੀ ਐਨਰਜੀ ਨੂੰ, ਆਪਣੇ ਵਿਚਾਰਾਂ ਨੂੰ ਸ਼ੁੱਧ ਰੱਖਣ ਦੀ ਲੋੜ ਹੈ।
ਬਿਲਕੁਲ ਬਿਲਕੁਲ, ਇਹੋ ਹੀ ਗੱਲ ਹੈ, ਇੱਥੇ ਹੀ ਸਾਰੀ ਗੱਲ ਖੜੀ ਹੈ। ਜੇ ਤੁਸੀਂ ਚੰਗਾ ਸੋਚੋਗੇ, ਚੰਗੇ ਕਰਮ ਕਰੋਗੇ ਤਾਂ ਤੁਹਾਡਾ ਚੰਗਾ ਪਾਸਾ ਉੱਪਰ ਆਊਗਾ ਤੇ ਤੁਸੀਂ ਬਹੁਤ ਵਧੀਆ ਇਨਸਾਨ ਬਣੋਗੇ, ਬਹੁਤ ਵੱਡੇ ਇਨਸਾਨ ਬਣੋਗੇ। ਪਰ ਜੇ ਤੁਸੀਂ ਬੁਰੇ ਕਰਮ ਕਰੋਗੇ ਤਾਂ ਤੁਹਾਡੀ ਆਪਦੀ ਸਿਹਤ ਵੀ ਗਈ। ਆਪਦੀ ਸਿਹਤ ਜਾਣ ਦੇ ਨਾਲ ਇੱਕ ਥੋੜਾ ਜਿਹਾ ਪਾਰਟ ਰਹਿ ਗਿਆ ਸੀ ਦੂਜੇ ਪਾਸੇ ਦਾ। ਆਪਣੇ ਜਦੋਂ ਅਸੀਂ ਬੁਰਾ ਕਰਮ ਕਰਦੇ ਆ ਨਾ, ਉਹ ਬੁਰਾ ਕਰਮ ਕਰਨ ਵੇਲੇ ਸਾਡੇ ਇੱਥੇ ਇੱਕ ਗਲੈਂਡ ਹੈ, ਐਡਰੇਨਾਲਿਨ।
ਐਡਰੇਨਾਲਿਨ, ਬਿਲਕੁਲ।
ਹਾਂ, ਉਹ ਐਮਰਜੈਂਸੀ ਗਲੈਂਡ ਹੈ।
ਐਮਰਜੈਂਸੀ ਗਲੈਂਡ ਹੈ, ਬਿਲਕੁਲ।
ਹਾਂ, ਉਹਦੇ ਚੋਂ ਐਡਰੇਨਾਲਿਨ ਨਾਂ ਦਾ ਇੱਕ ਰਸ, ਰਸਾਇਣ, ਕੈਮੀਕਲ ਰਿਲੀਜ਼ ਹੁੰਦਾ ਹੈ। ਉਹ ਕਦੋਂ ਰਿਲੀਜ਼ ਹੁੰਦਾ ਹੈ? ਜਦੋਂ ਬੰਦਾ ਐਮਰਜੈਂਸੀ 'ਚ ਹੋਵੇ। ਮੰਨ ਲਓ ਇੱਕ ਚਾਰ ਦੀਵਾਰੀ 'ਚ ਬੰਦਾ ਘਿਰ ਗਿਆ ਤੇ ਉਦੋਂ ਕੁਦਰਤੀ ਉਸ ਚਾਰ ਦੀਵਾਰੀ ਦੇ ਵਿੱਚ ਪਹਿਲੇ ਸ਼ੇਰ ਬੈਠਾ ਹੈ। ਜਦੋਂ ਉਹਨੂੰ ਉਹ ਦੇਖਦਾ ਵੀ ਆਇਆ ਹਾਏ, ਹੁਣ ਤਾਂ ਜਾਨ ਗਈ, ਹੁਣ ਤਾਂ ਸ਼ੇਰ ਖਾ ਜੂਗਾ, ਤਾਂ ਉਸ ਵੇਲੇ ਐਮਰਜੈਂਸੀ ਹਾਰਮੋਨ ਰਿਲੀਜ਼ ਹੋ ਜਾਂਦਾ ਹੈ।
ਖਾ ਜੂਗਾ। ਠੀਕ ਹੈ।
ਉਹ ਫਿਰ ਐਡੀ ਵੱਡੀ ਕੰਧ ਟੱਪ ਜਾਂਦਾ ਹੈ ਜਿਹੜੀ ਉਹ ਕਦੇ ਸੋਚੀ ਨਹੀਂ ਹੁੰਦਾ ਵੀ ਇਹ, ਕਿਉਂਕਿ ਉਹਨੂੰ ਉਹ ਰਸਾਇਣ ਇੰਨੀ ਤਾਕਤ ਦਿੰਦਾ ਹੈ, ਕਰੋ ਜਾਂ ਮਰੋ, ਤੇ ਆ ਜਾਂਦਾ ਉਹ ਉੱਥੋਂ ਫਿਰ ਉਹ ਰਸਾਇਣ ਦੇ ਨਾਲ ਛਾਲ ਮਾਰ ਕੇ ਭੱਜ ਜਾਂਦਾ ਹੈ।
ਠੀਕ ਹੈ।
ਬਾਅਦ ਚ ਸੋਚਦਾ ਵੀ ਐਡਾ ਤੂੰ ਛਾਲ ਕਿਵੇਂ ਮਾਰ ਗਿਆ?
ਮੈਂ ਕਿਵੇਂ ਕਰ ਗਿਆ?
ਤੇ ਉਹ ਜਦੋਂ ਨਾ ਕੋਈ ਬੰਦਾ ਐਮਰਜੈਂਸੀ ਸੋਚੀ ਜਾਂਦਾ 24 ਘੰਟੇ, ਮਾੜਾ ਕਰਮ ਕਰਕੇ ਮਾੜਾ ਹੀ ਸੋਚੀ ਜਾਂਦਾ ਹੈ, ਤਾਂ ਉਹਦਾ ਜਿਹੜਾ ਐਡਰੇਨਾਲਿਨ ਹਾਰਮੋਨ ਹੈ ਉਹ ਰਿਲੀਜ਼ ਹੋਈ ਜਾਂਦਾ ਉਹੀ ਬਿਨਾਂ ਗੱਲ ਤੋਂ ਹੀ, ਕਿਉਂਕਿ ਉਹਦੇ ਮਨ ਤੇ ਐਮਰਜੈਂਸੀ ਚੱਲੀ ਜਾਂਦੀ ਹੈ, ਉਹਦੀ ਸੋਚ ਮਾੜੀ ਹੈ।
ਉਹ ਆਪਾਂ ਕਹਿ ਦਈਏ ਵੀ ਲੋਡ ਰੱਖਦਾ ਉਹ ਦਿਮਾਗ।
ਆਹ ਉਹ ਤਾਂ ਕੇਵਲ ਉਦੋਂ ਹੀ ਰਿਲੀਜ਼ ਹੁੰਦਾ ਹੈ ਨਾ ਜਦੋਂ ਉਹਦੀ ਸੋਚ ਦੇ ਉੱਤੇ ਦਬਾਅ ਪੈਂਦਾ ਹੈ। ਜਦੋਂ ਸ਼ੇਰ ਉਹਨੇ ਦੇਖਿਆ ਤਾਂ ਦਬਾਅ ਪੈ ਗਿਆ ਉਹਦੇ ਤੇ। ਉਹ ਕੁਦਰਤ ਨੇ ਦਬਾਅ ਤੋਂ ਬਾਹਰ ਕੱਢਣ ਵਾਸਤੇ ਇੱਕ ਹਾਰਮੋਨ ਦਿੱਤਾ ਹੈ, ਜਿਹੜਾ ਕਿ 2-4 ਬੰਦਿਆਂ ਦੀ ਤਾਕਤ ਬੰਦੇ ਨੂੰ ਉਸੇ ਵੇਲੇ ਦੇ ਦਿੰਦਾ ਹੈ।
ਠੀਕ ਹੈ।
ਤੇ ਪਰ ਉਹ ਜਦੋਂ ਉਹ ਹਾਰਮੋਨ ਬਿਨਾਂ ਕਾਰਨ ਨਹੀਂ ਰਿਲੀਜ਼ ਹੋਈ ਜਾਵੇ, ਬੰਦਾ ਆਪਣੇ ਆਪ ਨੂੰ ਟੈਨਸ਼ਨ 'ਚ ਪਾਈ ਰੱਖੇ, ਟੈਨਸ਼ਨ 'ਚ ਤਾਂ ਪਾਊਗਾ ਜਦੋਂ ਉਹ ਬੁਰੇ ਕਰਮ ਕਰਦਾ ਹੈ। ਚੰਗੇ ਕਰਮ ਕਰਨ ਵਾਲਾ ਤਾਂ 2 ਮਿੰਟ ਦੇ ਵਿੱਚ ਹੀ ਘਰਾੜੇ ਮਾਰਨ ਲੱਗ ਜਾਂਦਾ ਹੈ। ਤੇ ਉਹ ਸਾਰੀ ਰਾਤ ਉਸਲ ਵੱਟੇ ਭੰਨੀ ਜਾਂਦਾ ਹੈ, ਬੇਚੈਨ ਰਹਿੰਦਾ ਹੈ ਤੇ ਆਪਣੇ ਆਪ ਨੂੰ ਬਿਮਾਰ ਕਰਕੇ ਬਹਿ ਜਾਂਦਾ ਹੈ।
ਬੇਚੈਨੀ, ਬਿਲਕੁਲ।
ਸੋ ਇਹ ਵੱਡਾ ਕਾਰਨ ਵੀ ਹੈਗਾ ਇੱਕ, ਜਿਹੜਾ ਕਿ ਸਰੋਟੋਨਿਨ ਜਦੋਂ ਐਡਰੇਨਾਲਿਨ ਜਦੋਂ ਖੂਨ 'ਚ ਵਗ ਜਾਂਦਾ ਤਾਂ ਉਹ ਖੂਨ ਨੂੰ ਗਾੜਾ ਕਰ ਦਿੰਦਾ ਹੈ ਤੇ ਖੂਨ 'ਚ ਗਾੜਾ ਹੋਣ ਦੇ ਨਾਲ ਬੀਪੀ ਉਹਦਾ ਹਾਈ ਰਹਿਣ ਲੱਗ ਜਾਂਦਾ ਹੈ ਤੇ ਇਹਦੇ ਨਾਲ ਫਿਰ ਜਿਹੜੀਆਂ ਰਲੀਆਂ ਹੋਈਆਂ ਜਿਹੜੀਆਂ ਬਿਮਾਰੀਆਂ ਨੇ ਸਾਰੀਆਂ, ਉਹ ਸਾਰੀਆਂ ਬਿਮਾਰੀਆਂ ਨੂੰ ਲਾ ਬੈਠਦਾ।
ਹੂੰ ਬੀਪੀ, ਸ਼ੂਗਰ, ਡਾਇਬਟੀਜ਼, ਇਹ ਸਾਰਾ ਕੁਝ।
ਹਾਂ, ਇਹ ਸਾਰੀਆਂ ਬਿਮਾਰੀਆਂ ਇਕੱਠੀਆਂ ਹੀ ਨੇ।
ਹੂੰ
ਫਿਰ ਉਹ ਐਡਰੇਨਾਲਿਨ ਹਾਰਮੋਨ ਰਿਲੀਜ਼ ਹੋਣ ਕਰਕੇ ਇਹ ਸਾਰੀਆਂ ਬਿਮਾਰੀਆਂ ਬੰਦਾ ਸਹੇੜ ਬੈਠਾ।
ਹਾਂ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹ ਮੈਡੀਕਲ ਭਾਸ਼ਾ ਦੇ ਵਿੱਚ ਇਹ ਕਾਰਨ ਨੇ ਜਿਨ੍ਹਾਂ ਨਾਲ ਇਹ ਸਾਰਾ ਕੁਝ ਇਹ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਸੋ ਦੋਸਤੋ, ਇਹ ਵੀਡੀਓ ਬਣਾਉਣ ਦਾ ਮੇਨ ਜੋ ਪਰਪਸ ਸੀਗਾ ਉਹ ਇਹੀ ਸੀਗਾ ਕਿ ਅੰਤ ਭਲੇ ਦਾ ਭਲਾ ਹੈ ਤਾਂ ਅੰਤ ਬੁਰੇ ਦਾ ਬੁਰਾ ਵੀ ਹੈ।
ਬੁਰਾ ਹੈ।
ਸੋ ਇਹ ਆਪਾਂ ਨੂੰ ਇਹ ਜਿਹੜੀ ਗੱਲ ਹੈ ਉਹ ਇਹ ਹੈ ਕਿ ਆਪਾਂ ਨੂੰ ਆਪਣੇ ਵਿਚਾਰਾਂ ਨੂੰ, ਆਪਣੇ ਥਾਟਸ ਨੂੰ, ਮਨ ਨੂੰ, ਕਰਮ ਨੂੰ, ਸਾਰਾ ਕੁਝ ਉਹਨੂੰ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਆਪਾਂ ਨੂੰ ਜ਼ਿੰਦਗੀ ਨੂੰ ਜਿਉਣਾ ਚਾਹੀਦਾ।
ਕਰਮ ਨੂੰ।
ਸੋ ਆਪਣੇ ਥਾਟਸ ਨੂੰ ਪੋਜ਼ਿਟਿਵ ਰੱਖਣਾ ਚਾਹੀਦਾ। ਸੋ ਇਹ ਸਾਰਾ ਕੁਝ ਰੱਖਾਂਗੇ ਆਪਾਂ, ਆਪਣੇ ਆਪ 'ਚ ਸ਼ੁੱਧ ਹੋਵਾਂਗੇ ਤਾਂ ਸੁਸਾਇਟੀ ਸ਼ੁੱਧ ਹੋਊਗੀ।
ਹਾਂ
ਸੋ ਆਪਣੇ ਤੋਂ ਹੀ ਸਾਰਾ ਕੁਝ ਜਿਹੜੀ ਸਫਾਈ ਹੈ ਉਹਦਾ ਮਤਲਬ ਜਿਵੇਂ ਆਪਾਂ ਕਹਿੰਦੇ ਵੀ ਘਰੋਂ ਹੀ ਸਫਾਈ ਸ਼ੁਰੂ ਹੁੰਦੀ ਹੈ। ਆਪਣੇ ਮਨ ਦੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਮਨ ਦੀ ਸਫਾਈ ਰੱਖਾਂਗੇ ਤਾਂ ਅੱਗੇ ਸੁਸਾਇਟੀ ਚੰਗੀ ਹੋਏਗੀ, ਸੁਸਾਇਟੀ ਚੰਗੀ ਹੋਏਗੀ ਤਾਂ ਅੱਗੇ ਨਿਰਮਾਣ ਜਿਹੜਾ ਹੈਗਾ ਸਮਾਜ ਦਾ ਉਹ ਚੰਗੇ ਲੈਵਲ ਦਾ।
ਹਾਂ, ਸਾਰਾ ਉਹ ਚੰਗਾ ਹੋਊ।
ਸੋ ਇਹ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਆਪਣੇ ਸਾਰੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ।
ਧੰਨਵਾਦ।